ਨੋਟਬੰਦੀ ਦੇ ਬਾਅਦ ਨਵੀਂ ਕਰੰਸੀ ਦੀ ਕਿੱਲਤ ਨਾਲ ਪੂਰਾ ਦੇਸ਼ ਪਰੇਸ਼ਾਨ ਹੈ, ਪਰ ਦੂਜੇ ਪਾਸੇ ਨਕਲੀ ਕਰੰਸੀ ਛਾਪਣ ਵਾਲਿਆਂ ਨੇ ਆਪਣਾ ਗੋਰਖ ਧੰਦਾ ਵੀ ਸ਼ੁਰੂ ਕਰ ਲਿਆ ਹੈ। ਸੰਗਰੂਰ ਪੁਲਿਸ ਦੀ ਗ੍ਰਿਫਤ 'ਚ ਖੜੇ ਇਹਨਾਂ ਚਾਰ ਲੋਕਾਂ ਨੂੰ ਪੁਲਿਸ ਨੇ ਚਾਰ ਲੱਖ ਪੰਦਰਾਂ ਹਜ਼ਾਰ ਦੀ ਨਕਲੀ ਕਰੰਸੀ ਸਮੇਤ ਗ੍ਰਿਫਤਾਰ ਕੀਤਾ ਹੈ। ਬਰਾਮਦ ਕੀਤੀ ਕਰੰਸੀ ਵਿੱਚ ਚਾਰ ਲੱਖ ਦੇ ਨੋਟ ਦੋ ਹਜ਼ਾਰ ਵਾਲੇ ਨੇ ਅਤੇ ਬਾਕੀ ਸੌ ਸੌ ਦੇ ਨੇ। ਇੱਕ ਕਾਰ ਦੀ ਚੈਕਿੰਗ ਦੇ ਦੌਰਾਨ ਪੁਲਿਸ ਨੇ ਇਹ ਨੋਟ ਬਰਾਮਦ ਕੀਤੇ ਨੇ। ਪੁਲਿਸ ਨੇ ਇਹਨਾਂ ਨੋਟਾਂ ਨੂੰ ਛਾਪਣ ਲਈ ਵਰਤਿਆ ਜਾਣ ਵਾਲਾ ਪ੍ਰਿੰਟਰ ਅਤੇ ਸਕੈਨਰ ਵੀ ਬਰਾਮਦ ਕਰ ਲਿਆ ਹੈ। ਫਿਲਹਾਲ ਪੁਲਿਸ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਾਲੀ ਕਰੰਸੀ ਛਾਪਣ ਦਾ ਨੈਟਵਰਕ ਕਿੱਥੋਂ ਤੱਕ ਫੈਲਿਆ ਹੋਇਆ ਹੈ।
ਜਿਹੜਾ ਮੇਨ ਜਸਵੀਰ ਸਿੰਘ, ਜਿਹਦਾ ਘਰ ਆਪਣੇ ਛਾਪਦਾ ਸੀ, ਇਹਦੇ ਘਰੋਂ ਅ, ਭਵਾਨੀਗੜ੍ਹ ਤੋਂ ਪ੍ਰਿੰਟਰ ਮਿਲਿਆ, ਸਕੈਨਰ ਮਿਲਿਆ, ਉਹ ਇਹਦੇ ਨਾਂ ਤੇ ਹੀ ਆ, ਇਹਨੇ ਆਪਣੇ ਨਾਂ ਤੇ ਖਰੀਦਿਆ ਆ। ਤੇ ਪੁੱਛ ਪੜਤਾਲ ਜਾਰੀ ਆ ਵੀ ਇਹ ਨਾ ਕਿੱਥੇ ਵੇਚਦੇ ਸੀ, ਕਿਵੇਂ ਦਿੰਦੇ ਸੀ। ਇਹ ਕਹਿੰਦੇ ਵੀ ਕੋਈ ਵੀਹ ਹਜ਼ਾਰ ਦਿੰਦਾ ਸੀ ਤੇ ਡਬਲ ਕਰ ਦਿੰਦੇ ਸੀ, ਇਹ ਅਸਲ ਲੈ ਲੈਂਦੇ ਸੀ ਡਬਲ ਕਰਕੇ। ਅਲੱਗ-ਅਲੱਗ ਹੁਣ ਪ- ਪਾਰਟੀਆਂ ਸਾਡੀਆਂ ਗਈਆਂ ਨੇ, ਰੇਟ ਚੱਲ ਰਹੇ ਨੇ। ਇਹਨਾਂ ਦੇ ਗਾਂਹ ਬੰਦੇ ਰੱਖੇ ਹੋਏ ਸੀਗੇ, ਕੁਛ ਇਹਨਾਂ ਕੋਲ ਲੈ ਜਾਂਦੇ ਸੀ ਆ ਕੇ, ਜਿਵੇਂ ਮਤਲਬ ਪੰਜਾਹ ਹਜ਼ਾਰ ਦੇ ਉਹ ਤੇ ਲੱਖ ਲੈ ਜਾਂਦੇ ਸੀ, ਡਬਲ ਪੰਜਾਹ ਹਜ਼ਾਰ ਅਸਲ ਲੈ ਲੈਂਦੇ ਸੀ ਤੇ ਡੁਪਲੀਕੇਟ ਦੇ ਦਿੰਦੇ ਸੀ। ਇਹ ਹੁਣ ਪੁੱਛਗਿੱਛ ਚੱਲ ਰਹੀ ਇਹਨਾਂ ਦੀ, ਹੌਲੀ ਹੌਲੀ ਸਾਰੀ ਗੱਲ ਬਾਹਰ ਵੀ ਇਹਨਾਂ ਦਾ ਹੈਗਾ, ਬਿਹਾਰ ਤੋਂ ਵੀ ਲੈ ਕੇ ਆਉਂਦੇ ਸੀ।
ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਇਹ ਨੋਟ ਛਾਪੇ ਜਾ ਰਹੇ ਸਨ। ਫਿਲਹਾਲ ਬੇਸ਼ੱਕ ਪੁਲਿਸ ਨੇ ਨਵੀਂ ਕਰੰਸੀ ਤੇ ਬਾਜ਼ਾਰ ਵਿੱਚ ਚੱਲ ਰਹੇ ਸੌ ਸੌ ਦੇ ਹੀ ਨੋਟ ਬਰਾਮਦ ਕੀਤੇ ਨੇ, ਪਰ ਪੁਲਿਸ ਦਾ ਕਹਿਣਾ ਹੈ ਕਿ ਇਹ ਮੁਲਜ਼ਮ ਪਹਿਲਾਂ ਪੰਜ ਸੌ ਅਤੇ ਇੱਕ ਹਜ਼ਾਰ ਦੇ ਪੁਰਾਣੇ ਨੋਟ ਵੀ ਛਾਪਦੇ ਰਹੇ ਨੇ।